ਪ੍ਰੋਮਿਸਿੰਗ ਜਿਹੜੇ ਕੀਤੇ ਸਨ ਵਾਅਦੇ, ਆਸਮਾਨ ਤੋਂ ਤਾਰੇ ਤੋੜ ਲਿਆਉਂਗਾ, ਬਦਲਾਵ ਹੋਏਗਾ, ਇੱਕ ਐਸਾ ਰਾਜ ਹੋਏਗਾ। ਪਹਿਲੇ ਵਾਲੇ ਸੀ ਜਿਹੜੇ ਅਕਾਲੀ ਦਲ ਵਾਲੇ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਸੀ, 25 ਸਾਲ ਦੀ ਗੱਲ ਕਰਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਨਿਬੜਿਆ ਤੇ ਸਾਰਾ ਕੁਝ ਧੋ ਕੇ ਲੈ ਗਿਆ। ਹੁਣ ਇੱਕ ਸੀਟ ਆਈ ਆ, ਕੋਈ ਵੀ ਨਹੀਂ ਰਿਹਾ ਅਕਾਲੀ ਦਲ। ਇਹੀ ਹਾਲ ਇਸ ਪਾਰਟੀ ਦਾ ਹੋਣਾ ਹੈ। ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼ਗੂਫੇ ਛੱਡ ਰਹੇ ਆ ਤੇ ਬੇਵਕੂਫ ਬਣਾ ਰਹੇ। ਉਹਨਾਂ ਤੇ ਇਮਤਿਹਾਨ ਦੀ ਘੜੀ ਆਉਂਦੀ ਹੈ। ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਹੁਤ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਲੋਕਾਂ ਨੇ ਸਮਾਂ ਕੱਢਿਆ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਪੰਜਾਬ ਸਰਦਾਰ ਬਲਬੀਰ ਸਿੰਘ ਜੀ ਸਿੱਧੂ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਹਰਦੀਪ ਕਿੰਗਰਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਸੁਮਿਤ ਸਿੰਘ ਜੀ, ਬਹੁਤ ਸਤਿਕਾਰਯੋਗ ਨਰਿੰਦਰ ਕੌਣੀ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ। ਸੋ ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼ਗੂਫੇ ਛੱਡ ਰਹੇ ਆ ਤੇ ਬੇਵਕੂਫ ਬਣਾ ਰਹੇ। ਔਰ ਜਦੋਂ ਜਦੋਂ ਕੋਈ ਉਹਨਾਂ ਤੇ ਇਮਤਿਹਾਨ ਦੀ ਘੜੀ ਆਉਂਦੀ ਹੈ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਆ ਤੁਹਾਡੇ ਸਾਹਮਣੇ ਵੈਸੇ ਤਾਂ ਜਦੋਂ ਇਹ ਸਰਕਾਰ ਆਈ ਸੀ ਉਦੋਂ ਹੀ ਬਦਲਾਵ ਦਾ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾਏ ਗਏ ਕਿ ਸਵਰਗ ਪੰਜਾਬ ਤੇ ਲਿਆਂਦਾ ਜਾਏਗਾ, ਕਿ ਪੰਜਾਬ ਸਵਰਗ ਹੋਏਗਾ ਤੇ ਸਵਰਗ ਨੂੰ ਪੰਜਾਬ ਤੇ ਲਿਆਵਾਂਗੇ। ਅਮਰੀਕਾ ਤੇ ਕੈਨੇਡਾ ਤੋਂ ਵੀ ਲੋਕ ਆਇਆ ਕਰਨਗੇ ਇੱਥੇ ਇਸ ਦੇਸ਼ ਨੂੰ ਵੇਖਣ, ਇੱਥੇ ਰਹਿਣ, ਇੱਥੇ ਵਸਣ ਵਾਸਤੇ। ਤੁਹਾਨੂੰ ਯਾਦ ਹੋਣਾ ਮਾਨ ਸਾਹਿਬ ਦਾ ਇੱਕ ਕਿਹਾ ਸੀ ਵੀ ਗੋਰੇ ਆਇਆ ਕਰਨਗੇ ਇੱਥੇ।
ਹੁਣ ਫੇਰ ਬਾਈ ਇਲੈਕਸ਼ਨ ਆਇਆ ਜਲੰਧਰ ਦਾ ਤੇ ਮਾਨ ਸਾਹਿਬ ਨੇ ਜਲੰਧਰ ਘਰ ਲੈ ਲਿਆ। ਵੈਸੇ ਤਾਂ ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੂੰ ਘਰ ਰੈਂਟ ਤੇ ਲੈਣ ਦੀ ਲੋੜ ਨਹੀਂ ਪੈਣੀ ਚਾਹੀਦੀ, ਪਰ ਇਹ ਪਤਾ ਲੱਗਿਆ ਵੀ ਉਹ ਘਰ ਸਰਕਾਰ ਦੁਆਰਾ ਰੈਂਟ ਤੇ ਲਿਆ ਗਿਆ। ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਅਗਰ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਜਾ ਕੇ ਘਰ ਰੈਂਟ ਤੇ ਲੈਣਾ, ਮੈਨੂੰ ਕੀ ਇਤਰਾਜ਼ ਹੈ? ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਇੱਥੇ ਰਿਹਾ ਕਰਾਂਗਾ। ਬਕਾਇਦਾ ਜਲੰਧਰ ਵੈਸਟ ਦੀ ਜੂਹ ਚ ਲਿਆ ਗਿਆ ਉਹ ਘਰ। ਜੁਰਿਸਡਿਕਸ਼ਨ ਜਲੰਧਰ ਵੈਸਟ ਦੀ ਸੀ, ਉੱਥੇ ਰਹੇ ਇਲੈਕਸ਼ਨ ਤੇ ਇਹ ਵਾਅਦਾ ਕੀਤਾ ਗਿਆ ਕਿ ਮੈਂ ਇੱਥੇ ਰਿਹਾ ਕਰਾਂਗਾ। ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ, ਮਾਨ ਸਾਹਿਬ ਤੁਸੀਂ ਇੱਥੇ ਰਹਿ ਨਹੀਂ ਸਕਣਾ, ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕਿੱਦਾਂ ਨਿਭਾਓਗੇ ਇੱਥੇ ਰਹਿ ਕੇ? ਹੁਣ ਤੁਹਾਡੇ ਸਾਹਮਣੇ ਉਹ ਘਰ ਜਿਸ ਦਿਨ ਦੇ ਚੁਣਾਵ ਜਿੱਤੇ, ਨਤੀਜਾ ਆਇਆ, ਉਹ ਘਰ ਬੰਦ ਪਿਆ। ਜੇ ਖੁੱਲ੍ਹਾ ਹੈ ਤਾਂ ਦੱਸ ਦਿਓ। ਹੁਣ ਪਤਾ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਘਰ ਜਿਹੜਾ ਕਮਿਸ਼ਨਰ ਦੇ ਜਿਹੜਾ ਕੋਈ ਬੈਂਗਲੋ ਜਾਂ ਉਹਦਾ ਘਰ ਸੀਗਾ, ਉੱਥੇ ਉਹਨਾਂ ਨੇ ਕਿਹਾ ਵੀ ਮੈਂ ਘਰ ਇੱਥੇ ਤਬਦੀਲ ਕਰ ਲਾਂਗਾ। ਪਹਿਲੀ ਗੱਲ ਤਾਂ ਉਹ ਭਲੇ ਮਾਨਸ ਦਾ ਜਿਹੜਾ ਉੱਥੇ ਕਮਿਸ਼ਨਰ ਲੱਗਿਆ, ਉਹਦਾ ਵੀ ਕੰਮਕਾਜ ਸਾਰਾ ਖਰਾਬ ਹੋ ਜਾਏਗਾ ਵੀ ਉਹਨਾਂ ਦੇ ਉਹਦੇ ਘਰ ਦੇ ਵਿੱਚ ਆਪਦਾ ਇਹ ਰੈਜ਼ੀਡੈਂਸ ਬਣਾ ਲੈਣਗੇ। ਫਿਰ ਮੈਂ ਇਹ ਸਵਾਲ, ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ 2 ਦਿਨ ਹਫ਼ਤੇ ਚੋਂ, 2 ਦਿਨ ਹੀ ਕਿਹਾ ਕਿ ਮਹੀਨੇ ਚੋਂ 2 ਦਿਨ ਗਿਆ? ਮੈਂ ਤੁਹਾਨੂੰ ਪੁੱਛ, ਹਫ਼ਤੇ ਚੋਂ 2 ਦਿਨ। ਹੁਣ ਹਫ਼ਤੇ ਚੋਂ 2 ਦਿਨ ਉਹ ਜਲੰਧਰ ਲਾਇਆ ਕਰਨਗੇ, ਐਜ਼ ਹੀ ਸੈਡ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਜੇ ਲਾਇਆ ਕਰਨ, ਪਰ ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ, ਇਸ ਤੋਂ ਬਾਅਦ ਗਿੱਦੜਬਾਹੇ ਇਲੈਕਸ਼ਨ ਹੈ, ਇਸ ਤੋਂ ਬਾਅਦ ਬਰਨਾਲੇ ਇਲੈਕਸ਼ਨ ਹੈ, ਚੱਬੇਵਾਲ ਇਲੈਕਸ਼ਨ ਹੈ। ਉਹ ਜੇ ਸਾਰੀਆਂ ਜਗ੍ਹਾ ਤੇ ਹੁਣ 4 ਘਰ ਹੋਰ ਲੈਣੇ ਪੈਣੇ ਹੈ, ਫਿਰ ਚਾਰੇ ਉਹਨਾਂ ਜਗ੍ਹਾ ਤੇ 2-2 ਦਿਨ ਅਗਰ ਲਾਉਣਗੇ ਤਾਂ ਮਾਨ ਸਾਹਿਬ ਤਾਂ ਇਹਨਾਂ 5 ਹਲਕਿਆਂ 'ਚ ਹੀ ਰਹਿ ਜਾਣਗੇ, ਜਾਂ 5 ਜ਼ਿਲ੍ਹਿਆਂ 'ਚ ਲਾ ਲਓ। ਬਾਕੀ ਜ਼ਿਲ੍ਹਿਆਂ ਦਾ ਕੀ ਹੋਇਆ ਤਾਂ ਬਾਕੀ ਹਲਕਿਆਂ ਦਾ ਕੀ ਹੋਏਗਾ? ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਾਸਰ ਸ਼ਗੂਫੇ ਛੱਡਣੇ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਜਿਹੜੀ ਤੁਸੀਂ ਪੂਰੀ ਨਾ ਕਰ ਸਕੋ, ਇਹ ਮਾਨ ਸਾਹਿਬ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰਨ। ਇਸੇ ਕਾਰਨ ਰਿਹਾ ਕਿ ਅਸੀਂ 7 ਸੀਟਾਂ ਜਿੱਤੇ, ਉਹ 3 ਸੀਟਾਂ ਜਿੱਤੇ, ਕਿਉਂਕਿ ਉਹ ਕਹਿੰਦੇ ਸੀ 13-0 ਤੇ ਮੈਂ ਕਹਿੰਦਾ ਸੀ ਕਿ ਸਾਡੀ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਆਏਗੀ, ਸੀਟਾਂ ਪਤਾ ਨਹੀਂ ਕਿੰਨੀਆਂ ਆਉਣੀਆਂ, ਸਾਡੇ ਕੋਲੇ ਸਭ ਤੋਂ ਵੱਧ ਸੀਟਾਂ ਹੋਣੀਆਂ। ਉਵੇਂ ਹੀ ਹੋਇਆ।
ਇਸੇ ਕਰਕੇ ਉਹਨਾਂ ਕੋਲੇ ਤਿੰਨ ਆਏ, ਕਿਉਂਕਿ ਬਹੁਤ ਵੱਡੇ ਵੱਡੇ ਓਵਰ ਪ੍ਰੋਮਿਸਿੰਗ ਜਿਹੜੇ ਕੀਤੇ ਸਨ ਵਾਅਦੇ, ਆਸਮਾਨ ਤੋਂ ਤਾਰੇ ਤੋੜ ਲਿਆਉਂਗਾ, ਬਦਲਾਵ ਹੋਏਗਾ, ਇੱਕ ਐਸਾ ਰਾਜ ਹੋਏਗਾ। ਪਹਿਲੇ ਵਾਲੇ ਸੀ ਜਿਹੜੇ ਅਕਾਲੀ ਦਲ ਵਾਲੇ, ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਸੀ, 25 ਸਾਲ ਦੀ ਗੱਲ ਕਰਦੇ ਸੀ, ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਨਿਬੜਿਆ ਤੇ ਸਾਰਾ ਕੁਝ ਧੋ ਕੇ ਲੈ ਗਿਆ। ਹੁਣ ਇੱਕ ਸੀਟ ਆਈ ਆ, ਕੋਈ ਵੀ ਨਹੀਂ ਰਿਹਾ ਅਕਾਲੀ ਦਲ। ਇਹੀ ਹਾਲ ਇਸ ਪਾਰਟੀ ਦਾ ਹੋਣਾ ਹੈ।